ਸੋ ਸਾਨੂੰ ਦਰਦ ਉਦਣ ਹੁੰਦਾ ਜਦੋਂ ਸਾਡੀਆਂ ਸੰਸਥਾਵਾਂ ਦੇ ਮੁਖੀ ਹੋਣ ਦੇ ਨਾਤੇ ਤੁਸੀਂ ਜਾਂਦੇ ਹੋ। ਇਹ ਉਹ ਯੋਧਾ ਸੰਤ ਜਰਨੈਲ ਸਿੰਘ, ਇਹ ਵੀ ਉਸੇ ਟਕਸਾਲ ਦੇ ਮੁਖੀ, ਪਰ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹਿੱਕ ਢਾਹ ਕੇ ਖੜੇ ਤੇ ਦੂਜੇ ਪਾਸੇ ਉਸੇ ਸਥਾਨ ਤੇ ਆਪਣੇ ਆਪ ਨੂੰ ਬਹਾਲ ਕੇ ਕਹਿਣ ਵਾਲੇ ਅੱਜ ਉਹਨਾਂ ਦੇ ਪਾਂਡਿਆਂ ਦੀਆਂ ਲੱਤਾਂ ਦੇ ਥੱਲੇ ਦੀ ਲੰਘ ਕੇ ਗੰਗਾ 'ਚ ਡੁਬਕੀਆਂ ਮਾਰਦੇ ਫਿਰਦੇ, ਤੇ ਸਾਡੀ ਕੌਮ ਦੇ ਲੀਡਰਾਂ ਦਾ ਹਾਲ ਹੋ ਗਿਆ। ਸੋ ਸਾਨੂੰ ਬਾਹਰ ਨਿਕਲਣਾ ਪਏਗਾ। ਲੀਡਰਸ਼ਿਪ ਇੰਨੀ ਗਰਕਦੀ ਜਾਂਦੀ ਆ। ਇਹ ਜਿਹੜੀ ਬਾਹਰੀ ਲੀਡਰਸ਼ਿਪ, ਮੈਂ ਉਹਦੀ ਗੱਲ ਕਰਦਾ। ਇੱਕ ਲੀਡਰਸ਼ਿਪ ਉਹ ਆ ਜਿਹੜੀ ਖਾਲਿਸਤਾਨ ਦੀ ਵਿਚਾਰਧਾਰਾ ਵਾਲੀ ਆ, ਜਿਹੜੀ ਜਿਹੜੀ ਬ੍ਰਾਹਮਣਵਾਦੀ ਵਿਚਾਰਧਾਰਾ ਨੂੰ ਥਾਂ ਥਾਂ ਤੇ ਚਪੇੜਾਂ ਮਾਰਦੀ ਆ, ਉਹ ਲੀਡਰਸ਼ਿਪ ਵੀ ਹੈ, ਉਹ ਬੜੀ ਸੀਮਤ ਜਿਹੀ ਆ। ਸਰਦਾਰ ਮਾਨ ਸਾਹਿਬ ਹੋ ਗਏ, ਹੋਰ ਜਿਹੜੀ ਇਸ ਵਿਚਾਰਧਾਰਾ ਵਾਲੀ ਲੀਡਰਸ਼ਿਪ ਹੈ ਜਿਹੜੀ ਖਾਲਿਸਤਾਨ ਤੇ ਖੜੀ ਆ ਤੇ ਨਿਰੰਤਰ ਖੜੀ ਰਹੀ ਆ ਪਿਛਲੇ ਕਈ ਸਾਲਾਂ ਤੋਂ, ਉਹ ਲੀਡਰਸ਼ਿਪ ਨੂੰ ਮੈਂ ਇਹਦੇ 'ਚ ਨਹੀਂ ਗਿਣਨ ਲੱਗਾ। ਉਹ ਲੀਡਰਸ਼ਿਪ ਤੇ ਸੱਚੀ ਸੁੱਚੀ ਆ, ਉਹ ਬਾਹਰ ਹੋ ਜਾਂਦੀ ਇਹਨਾਂ ਸਾਰੀਆਂ ਗੱਲਾਂ ਤੋਂ। ਪਰ ਸਾਡਾ ਇੱਕ ਵੱਡਾ ਸਮਾਜ ਆ, ਸਾਨੂੰ ਇਹ ਮੰਨਣਾ ਵੀ ਪਏਗਾ ਵੀ ਜਿਹੜਾ ਇਸ ਲੀਡਰਸ਼ਿਪ ਦੀ ਇੱਜ਼ਤ ਤੇ ਕਰਦਾ ਹੈ ਮਾਨ ਸਾਹਿਬ ਹੋਣਾਂ ਵਾਲੀ ਦੀ, ਪਰ ਇੱਕ ਵੱਡਾ ਸਮਾਜ ਆ ਜਿਹੜਾ ਉਸ ਲੀਡਰਸ਼ਿਪ ਦੇ ਨਾਲ ਵੀ ਜੁੜਿਆ ਜਿਹੜੀ ਬਾਬਾ ਹਰਨਾਮ ਸਿੰਘ ਤੇ ਤਖਤਾਂ ਦੇ ਜਥੇਦਾਰਾਂ ਵਾਲੀ ਜੁੜਿਆ ਆ। ਜੋ ਸਾਨੂੰ ਸੱਚਾਈ ਆ ਉਹ ਮੰਨਣੀ ਪਏਗੀ, ਤੇ ਜੇ ਜੁੜਿਆ ਆ ਤੇ ਉਸ ਸਮਾਜ ਨੂੰ ਸੁਚੇਤ ਕਰਨਾ ਵੀ ਤੇ ਸਾਡਾ ਫਰਜ਼ ਬਣਦਾ ਕਿ ਨਹੀਂ? ਸੋ ਇਹ ਸਾਡਾ ਫਰਜ਼ ਸਮਝਦੇ ਮੈਂ ਸਿਰਫ ਉਸ ਲੀਡਰਸ਼ਿਪ ਬਾਰੇ ਦੋ ਮਿੰਟ ਅਗਲੇ ਹੋਰ ਲਾਉਣੇ ਆ। ਹੁਣ ਕੀ ਹੁੰਦਾ ਆ, ਟਕਸਾਲ ਦੀ ਗੱਲ ਹੋ ਗਈ ਇੱਕ ਪਾਸੇ, ਉਹ ਜਿੱਥੇ ਜਾ ਕੇ ਡੇਗੀ ਡੇਗੀ ਅਸੀਂ ਵੇਖਿਆ। ਦੂਸਰੀ ਸਾਡੀ ਬੜੀ ਅਹਿਮ ਸੰਸਥਾ ਆ ਸ਼੍ਰੀ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਇੰਨਾ ਅਹਿਮ ਆ ਕਿ ਗੁਰੂ ਮਹਾਰਾਜ ਨੇ ਜਦੋਂ ਖੁਦ ਗੁਰਬਾਣੀ ਵੀ ਉਚਾਰਨ ਕੀਤੀ ਆ ਆਪਣੇ ਜੀਵਨ ਕਾਲ ਦੇ ਦੌਰਾਨ, ਤੇ ਜੀਵਨ ਕਾਲ ਦੇ ਦੌਰਾਨ ਜੇ ਕੋਈ ਤਖਤ ਧਰਤੀ ਤੇ ਰੂਪਮਾਨ ਕੀਤਾ ਤੇ ਉਹ ਅਕਾਲ ਤਖਤ ਸਾਹਿਬ ਆ।